ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel ਤੇ ਮੈਂ ਤੁਹਾਡਾ ਆਪਣਾ ਅਮਰਜੀਤ ਸਿੰਘ। ਇਸ ਟਾਈਮ ਜਿਹੜੀਆਂ ਕਿ ਇਲੈਕਸ਼ਨਾਂ ਚਾਲੂ ਆ ਤੇ ਸਾਰੇ ਪੱਤਰਕਾਰ ਜਿਹੜੇ ਕਿ ਪਿੰਡਾਂ ਥਾਵਾਂ ਤੋਂ, ਸ਼ਹਿਰ, ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਪਹੁੰਚੇ ਹੋਏ ਆ ਤੇ ਗੱਲਬਾਤ ਜਿਹੜੀ ਆ ਕਰਦੇ ਆ। ਅ, ਸਾਡੇ ਕੋਲ ਮੈਡਮ ਵੀ ਮੌਜੂਦ ਆ, ਉਹਨਾਂ ਨਾਲ ਗੱਲ ਕਰਦੇ ਆ। ਮੈਮ, ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਇਲੈਕਸ਼ਨ ਹੋ ਰਹੀ ਹੈ? ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਲੈਕਸ਼ਨ ਦੇਖੋ, ਅੱਜ ਅ, ਸਭ ਤੋਂ ਵਧੀਆ ਗੱਲ ਆ, ਹਾਰ ਜਿੱਤ ਤੇ ਇੱਕ ਵੱਖਰੀ ਗੱਲ ਹੁੰਦੀ ਆ। ਅੱਜ ਸਾਰੇ ਭਰਾ ਇਕੱਠੇ ਹੋਏ ਨੇ, ਸਾਡੇ ਲਈ ਇਹੀ ਬੜੀ ਵੱਡੀ ਗੱਲ ਹੈ ਕਿ ਇੱਥੇ ਇੱਕ ਅੱਜ ਮੇਲਾ ਲੱਗਾ ਔਰ ਮੇਰੇ ਖਿਆਲ ਅੱਜ ਸਾਰੇ ਸ਼ਹਿਰ ਦੇ ਪੋਲੀਟੀਸ਼ੀਅਨ ਵੀ ਹੈਰਾਨ ਹੋਣੇ, ਉਹ ਕਹਿੰਦੇ ਹੋਣੇ ਆ ਕਿ ਅੱਜ ਪੱਤਰਕਾਰ ਗਏ ਕਿੱਥੇ ਆ, ਤੇ ਇਹੀ ਖੁਸ਼ੀ ਵਾਲੀ ਗੱਲ ਹੈ ਸਾਡੀ। ਹਾਂ,
ਕੀ ਲੱਗਦਾ ਲੇਡੀਜ਼ ਕਿਹੜੀਆਂ ਵੋਟਾਂ ਪੈ ਰਹੀਆਂ, ਜਿੱਤ ਕਿਹਦੀ ਝੋਲੀ ਪਏਗੀ?
ਦੇਖੋ, ਇਹ ਆਪਾਂ ਜਿਹੜਾ ਵਾ ਇਹ ਹੁਣੇ ਅ, ਜਦੋਂ ਹੋਣੀ ਆ, ਗਿਣਤੀ ਹੋਣੀ ਆ, ਉਹਦੇ 'ਚ ਹੀ ਆਪਾਂ ਕਵਾਂਗੇ। ਔਰ ਹਰ ਕੋਈ ਕਹਿੰਦਾ ਜੀ ਅਸੀਂ ਜਿੱਤਣਾ ਹੈਗਾ, ਤੇ ਮੈਂ ਤੇ ਕਹੂੰਗੀ ਕਿ ਜਿੱਤ ਹਾਰ ਜਿਹੜੀ ਵੀ ਆ, ਜਿਹਦੀ ਵੀ ਹੋਵੇ, ਉਹ ਜਿਹੜਾ ਵੀ ਅੱਗੇ ਆਵੇ, ਉਹ ਪ੍ਰੈਸ ਕਲੱਬ ਦੀ ਬਿਹਤਰੀ ਲਈ ਕੰਮ ਕਰੇ, ਪੱਤਰਕਾਰਾਂ ਦੇ ਹੱਕਾਂ ਲਈ ਆਵਾਜ਼ ਚੁੱਕੇ।
ਮੈਮ, ਜਿਹੜੀ ਕਿ ਇੱਕ ਪਿੱਛੇ ਜੇ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜਾ ਕਿ ਇੱਥੇ ਇੱਕ ਮਾਲੀ ਰੱਖਿਆ ਗਿਆ, ਉਹਨੂੰ ਜਿਹੜੀ ਤਨਖਾਹਾਂ ਨਹੀਂ ਦਿੱਤੀਆਂ ਗਈਆਂ, ਉਹਦੇ ਬਾਰੇ ਕਹਿਣਾ ਚਾਹੁੰਦੇ?
ਦੇਖੋ, ਕੁਛ ਤੇ ਫੰਡਾਂ ਦੀ ਵੀ ਘਾਟ ਸੀਗੀ। ਉਸ ਤੋਂ ਬਾਅਦ ਜੇ ਫੰਡ ਆਏ ਵੀ, ਤੇ ਮੈਂ ਕਹਿੰਦੀ ਆ ਕਿ ਜਿਹੜੇ ਪ੍ਰਧਾਨ ਸੀਗੇ ਪਿਛਲੇ, ਉਹਨਾਂ ਨੂੰ ਚਾਹੀਦਾ ਸੀ ਕਿ ਜੇ ਅਸੀਂ ਬਾਕੀ ਸਾਰੇ ਕੰਮ ਕੀਤੇ ਆ ਤੇ ਉਹਦੇ ਵੀ ਪੈਸੇ ਦੇ ਦਿੱਤੇ ਜਾਣ, ਠੀਕ ਹੈ ਨਾ?
ਜੇਕਰ ਨਗਾਰਾ ਜਿੱਤਦਾ, ਕੀ ਉਸ ਸ਼ਖਸ ਦੀਆਂ ਤਨਖਾਹਾਂ ਜਿਹੜੀਆਂ ਰੁਕੀਆਂ ਦਿੱਤੀਆਂ ਜਾਣਗੀਆਂ?
ਦੇਖੋ, ਜੇ ਨਗਾਰਾ ਜਿੱਤਦਾ ਤੇ ਪੱਟੀ ਸਾਹਿਬ ਨੇ ਆਪਣਾ ਮੈਨੀਫੈਸਟੋ ਵੀ ਜਾਰੀ ਕੀਤਾ ਹੈਗਾ ਔਰ ਉਹਦੇ ਵਿੱਚ ਸਭ ਤੋਂ ਪਹਿਲਾਂ ਤੇ ਉਹਨਾਂ ਨੇ ਸਭ ਤੋਂ ਵੱਡੀ ਜਿੱਤ ਪਹਿਲਾਂ ਮੈਂ ਪਹਿਲਾਂ ਹੀ ਕਹਿ ਦਾਂਗੀ ਕਿ ਉਹ ਇਹ ਸੀਗੀ ਕਿ ਆਪਾਂ ਇਲੈਕਸ਼ਨ ਕਰਵਾਈਆਂ, ਇਲੈਕਸ਼ਨ ਦੀ ਡਿਮਾਂਡ ਸੀਗੀ, ਉਹ ਸਾਡੀ ਜਿੱਤ ਆ। ਉਸ ਤੋਂ ਬਾਅਦ ਬੜੇ ਸਾਰੇ ਵੋਟਾਂ ਨਹੀਂ ਸੀ ਬਣੀਆਂ ਪੱਤਰਕਾਰਾਂ ਦੀਆਂ, ਉਹ ਵੋਟਾਂ ਅਸੀਂ ਬਣਾਈਆਂ, ਉਹ ਵੀ ਸਾਡੀ ਜਿੱਤ ਆ। ਔਰ ਅ, ਹੁਣ ਜਿਹੜੀ ਆ ਅਗਲੀ ਜਿੱਤ ਦੀ ਅਸੀਂ ਵੇਟ ਕਰ ਰਹੇ ਆ, ਤੇ ਉਸ ਤੋਂ ਬਾਅਦ ਜਿਹੜੀ ਆ ਮੈਡੀਕਲ ਇੰਸ਼ੋਰੈਂਸ ਜਾਂ ਹਰ ਤਰ੍ਹਾਂ ਦੀਆਂ ਜਿਹੜੀਆਂ ਵੀ ਫੈਸਿਲਿਟੀਆਂ ਨੇ ਪੱਤਰਕਾਰਾਂ ਦੇ ਵੈਲਫੇਅਰ ਲਈ, ਜਿਹੜੀ ਆ ਵੱਧ ਚੜ੍ਹ ਕੇ ਕੰਮ ਕਰੂੰਗੇ। Thank you.
ਤੇ ਸਾਡੇ ਨਾਲ ਪੱਟੀ ਸਾਹਿਬ ਵੀ ਮੌਜੂਦ ਹੈਗੇ, ਉਹਨਾਂ ਨੂੰ ਵੀ ਅੱਜ ਗੱਲਬਾਤ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ?
ਜੀ ਜੀ ਵੇਖੋ ਜੀ, ਅੱਜ ਚੰਡੀਗੜ੍ਹ ਪੰਜਾਬ ਜਰਨਲਿਸਟ ਜਿਹੜੀ ਐਸੋਸੀਏਸ਼ਨ ਆ, ਉਹ ਚੋਣ ਲੜ ਰਹੀ ਆ ਤੇ ਸਾਡਾ ਜਿਹੜਾ ਬਕਾਇਦਾ ਤੌਰ ਤੇ ਚੋਣ ਨਿਸ਼ਾਨ ਆ, ਉਹ ਚੜ੍ਹਦਾ ਸੂਰਜ ਹੈ। ਸੱਤ ਅਹੁਦਿਆਂ ਤੇ ਜਿਹੜੀ ਉਹ ਚੋਣ ਹੋ ਰਹੀ ਆ, ਜਿਹਦੇ ਵਿੱਚੋਂ ਮੈਂ ਪ੍ਰਧਾਨਗੀ ਦੀ ਚੋਣ ਲੜ ਰਿਹਾ। ਉਹਦੇ ਵਿੱਚ ਸਾਡੇ ਰਕੇਸ਼ ਜਿਹੜੇ ਰਕੇਸ਼ ਰਜੇਸ਼ ਰਜੇਸ਼ ਸ਼ਰਮਾ ਜੀ, ਉਹ ਸੀਨੀਅਰ ਮੀਤ ਪ੍ਰਧਾਨ ਨੇ, ਬਕਾਇਦਾ ਤੌਰ ਤੇ ਪ੍ਰਿਥੀਪਾਲ ਸਿੰਘ ਮਜੀਠੇ ਤੋਂ ਨੇ, ਉਹ ਜੂਨੀਅਰ ਮੀਤ ਪ੍ਰਧਾਨ ਨੇ। ਮਮਤਾ ਬੀਬੀ ਜਿਹੜੀ ਆ, ਉਹ ਸਾਡੀ ਜਨਰਲ ਸੈਕਟਰੀ ਆ ਤੇ ਬਕਾਇਦਾ ਤੌਰ ਤੇ ਜੁਆਇੰਟ ਸੈਕਟਰੀ ਰਜੀਵ ਕੁਮਾਰ ਜੀ ਔਰ ਸਾਡੇ ਜਿਹੜੇ ਸੈਕਟਰੀ ਨੇ ਉਹ ਹਰੀਸ਼ ਕੁਮਾਰ ਜੀ ਔਰ ਕੈਸ਼ੀਅਰ ਜਿਹੜੇ ਲੜ ਰਹੇ ਨੇ ਉਹ ਵਿਸ਼ਾਲ ਜੀ ਨੇ ਜੀ। ਇਸ ਕਰਕੇ ਕਾਫੀ ਉਤਸ਼ਾਹ ਵਾ। ਚਾਰ ਸੌ ਦੇ ਕਰੀਬ ਵੋਟ ਪੋਲ ਚੁੱਕੀ ਆ, ਚਾਰ ਸੌ ਚੁਤਾਲੀ ਦੇ ਵਿੱਚ ਨੱਬੇ ਪਰਸੈਂਟ ਉੱਪਰ ਵੋਟ ਹੋ ਚੁੱਕੀ ਹੈ। ਬਹੁਤ ਵਧੀਆ ਮਾਹੌਲ ਆ, ਡੈਮੋਕ੍ਰੇਟਿਕ ਵੇ ਨਾਲ ਸਭ ਕੁਝ ਚੱਲ ਰਿਹਾ ਵਾ। ਪੂਰੀ ਇਸ ਵੇਲੇ ਜਿਹੜੀ ਆ ਉਹ ਸਾਡੇ ਜਿਹੜੇ ਨਿਯਮ ਜਿਹੜੇ ਉਹ ਜਿਹੜੇ ਉਹ ਫੋਲੋ ਕੀਤੇ ਜਾ ਰਹੇ ਨੇ।
ਪੱਟੀ, ਜਿਹੜੇ ਪ੍ਰੈਸ ਕਲੱਬ ਦੇ ਕਾਫੀ ਕੰਮ ਰੁਕੇ ਆ, ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਜੇ
ਵੇਖੋ, ਹੁਣ ਜਿਹੜੀ ਨਵੀਂ ਬੋਡੀ ਬਣੇਗੀ, ਉਹ ਕੰਮ ਕਰੇਗੀ ਜੀ, ਜ਼ਰੂਰ ਕਰਕੇ ਕੰਮ ਕਰੇਗੀ ਜੀ।
ਤੇ ਜਿਹੜਾ ਕਿ ਇੱਕ ਸ਼ਖਸ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਕਿ ਉਹਨੂੰ ਤਨਖਾਹਾਂ ਨਹੀਂ ਮਿਲੀਆਂ, ਉਸ ਬਾਰੇ ਕਹਿਣਾ ਚਾਹੁੰਦੇ?
ਵੇਖੋ, ਇਹਦੇ ਬਾਰੇ ਮੈਨੂੰ ਬਹੁਤੀ ਜਾਣਕਾਰੀ ਨਹੀਂ, ਲੇਕਿਨ ਜੇ ਸਾਡੇ ਕੋਲ ਗਰੁੱਪ ਕੋਲ ਕਿਉਂ ਨਾ ਤਾਂ ਉਹਨਾਂ ਇਨਸਾਫ ਹੋਏਗਾ, ਬੇਇਨਸਾਫੀ ਨਹੀਂ ਹੋਏਗੀ।
ਤੇ ਜਿੱਤ ਦੇ ਉੱਤੇ ਪਹਿਲ ਦੇ ਆਧਾਰ ਤੇ ਕੀ ਕੀਤਾ ਜਾਏਗਾ?
ਨਹੀਂ, ਪਹਿਲ ਦੇ ਆਧਾਰ 'ਤੇ ਤਾਂ ਅਸੀਂ ਕਲੱਬ ਸ਼ੁਰੂ ਕਰਾਂਗੇ। ਕਲੱਬ ਤੇ ਬੰਦ ਪਿਆ ਵਾ। ਕਲੱਬ ਦੇ ਵਿੱਚ ਉੱਥੇ ਤੁਹਾਡੀ ਬਾਰ ਵੀ ਚਾਹੀਦੀ ਹੈ, ਕਲੱਬ ਦੇ ਵਿੱਚ ਤੁਹਾਡਾ ਖਾਣਾ ਵੀ ਚਾਹੀਦਾ, ਕਲੱਬ ਦੇ ਵਿੱਚ ਤੁਹਾਡੀ ਜਿਹੜੀਆਂ ਸਾਡੇ ਆਉਂਦੇ ਪੱਤਰਕਾਰ ਆਉਂਦੇ, ਉਹਨਾਂ ਦੇ ਬੱਚੇ ਵੀ ਲੈ ਕੇ ਆਉਣੇ, ਉਹਨਾਂ ਵਾਸਤੇ ਵੱਖਰਾ ਪ੍ਰਬੰਧ ਕੀਤਾ ਜਾਵੇਗਾ। ਇਹ ਉਹ ਸਾਰੇ ਕੰਮ ਕਰਾਂਗੇ, ਉਹ ਬਾਅਦ ਦੀ ਗੱਲ ਆ। ਆ ਚੋਣ ਤੋਂ ਬਾਅਦ ਸਾਡਾ ਤੁਰੰਤ ਹੀ ਪਹਿਲਾਂ ਹੋ ਕੇ ਪ੍ਰੈਸ ਪ੍ਰੈਸ ਮੀਟ ਚਾਲੂ ਕੀਤਾ ਜਾਵੇ, ਕੱਲ੍ਹ ਕੰਮ ਚਾਲੂ ਕੀਤਾ।
ਤੇ ਸਰ, ਜਿਹੜਾ ਕਿ ਵੈਬ ਵਾਲਿਆਂ ਨੂੰ, YouTube ਵਾਲਿਆਂ ਵੱਲੋਂ ਵੀ ਇੱਕ ਨਾਰਾ ਲਗਾਇਆ ਜਾਂਦਾ ਕਿ ਸਾਨੂੰ ਵੀ ਹੱਕ ਹੱਕ ਮਿਲਣਾ ਚਾਹੀਦਾ, ਉਹਦੇ ਬਾਰੇ ਕਹਿਣਾ ਚਾਹੁੰਦੇ?
ਵੇਖੋ, ਜਿਹੜੀ ਵੈਬ ਵਾਲਿਆਂ ਦੀ ਗੱਲ ਆ, YouTube ਵਾਲਿਆਂ ਦੀ ਗੱਲ, ਮੈਂ ਇਹ ਪਹਿਲਾਂ ਵੀ ਕਹਿ ਚੁੱਕਾ ਵੀ ਉਹਨਾਂ ਦੇ ਅਸੀਂ ਵਿਊ ਵੇਖਾਂਗੇ। ਸਰਕਾਰ ਨੇ ਇੱਕ ਲੱਖ ਵਿਊ ਰੱਖਿਆ ਸੀ, ਪੱਚੀ ਹਜ਼ਾਰ ਵਿਊ ਰੱਖਾਂਗੇ। ਜਿਹਦੇ ਵੀ ਪੱਚੀ ਹਜ਼ਾਰ ਵਿਊ ਹੋਣਗੇ, ਉਹਨੂੰ ਬਕਾਇਦਾ ਤੌਰ 'ਤੇ ਮੈਂਬਰਸ਼ਿਪ ਵੀ ਦੇਵਾਂਗੇ ਤੇ ਨੁਮਾਇੰਦਗੀ ਵੀ ਦੇਵਾਂਗੇ ਜੀ।
ਜੀ, ਧੰਨਵਾਦ।
ਓਕੇ।
ਜਾਂਦੇ
ਪ੍ਰੈਸ ਕਲੱਬ ਦੇ ਜਿਹੜੇ ਇਲੈਕਸ਼ਨ ਹੋ ਰਹੇ, ਬਹੁਤ ਵਧੀਆ, ਠੀਕ ਹੈ। ਉਹਦੇ ਨਾਲ ਸਾਡੇ ਪੱਤਰਕਾਰ ਭਾਈਚਾਰੇ 'ਚ ਕਾਫੀ ਰੁਝਾਨ ਹੈ। ਅੱਜ ਸਾਰਾ ਭਾਈਚਾਰਾ ਸਾਨੂੰ ਇਕੱਠਾ ਵੇਖਣ ਨੂੰ ਮਿਲ ਰਿਹਾ, ਠੀਕ ਹੈ, ਜੋ ਕਿ ਵਧੀਆ। ਜੇ ਅਸੀਂ ਸਾਰੇ ਇਕੱਠੇ ਮਿਲ ਕੇ ਚੱਲਾਂਗੇ ਤਾਂ ਪ੍ਰੈਸ ਕਲੱਬ ਨੂੰ ਵਧੀਆ ਤਰੀਕੇ ਨਾਲ ਚਲਾ ਸਕਦੇ ਹਾਂ।
ਤੇ ਅਗਰ ਜੇ ਜਿੱਤ ਜਿਹੜੀ ਤੁਹਾਡੀ ਝੋਲੀ ਪੈਂਦੀ ਹੈ, ਪਹਿਲ ਦੇ ਆਧਾਰ ਤੋਂ ਕਿਹੜੇ ਕੰਮ ਕੀਤੇ ਜਾਣਗੇ?
ਜੇ ਜਿੱਤ ਸਾਡੀ ਝੋਲੀ 'ਚ ਪੈਂਦੀ ਹੈ ਤੇ ਮੇਨ ਜੋ ਪੱਤਰਕਾਰਾਂ ਦੀ ਮੇਨ ਮੁਸ਼ਕਲ ਹੈ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਜਿਨ੍ਹਾਂ ਸਾਡੇ ਪੱਤਰਕਾਰਾਂ ਦੇ ਭਾਈਚਾਰਾਂ ਦੇ ਪੀਲੇ ਕਾਰਡ ਨਹੀਂ ਬਣੇ ਤੇ ਉਹਨਾਂ ਨੂੰ ਕਾਰਡ ਬਣਾ ਕੇ ਦਿੱਤੇ ਜਾਣਗੇ।
ਪਰ ਸਰ, ਬਾਰ-ਬਾਰ ਵੈਬ ਚੈਨਲ ਵਾਲਿਆਂ ਤੇ ਯੂਟਿਊਬਰਾਂ ਨੂੰ ਪਰੇਸ਼ਾਨ ਕੀਤਾ ਜਾਂਦਾ, ਉਹਦੇ ਬਾਰੇ ਕਹਿਣਾ ਚਾਹੁੰਦੇ?
ਇਸ ਵਾਰ ਅਸੀਂ ਮਿਹਨਤ ਕਾਫੀ ਕਰਕੇ ਅਸੀਂ ਪੰਤਾਲੀ ਤੋਂ ਪੰਜਾਹ ਬੰਦਿਆਂ ਦੇ ਵੈਬ ਚੈਨਲ ਬਣ ਦੇ ਨੂੰ ਵੋਟ ਦਾ ਅਧਿਕਾਰ ਦਿਲਾਇਆ। ਜਿਹੜੇ ਬਾਕੀ ਸਾਥੀ ਰਹਿ ਗਏ ਨੇ, ਉਹਨਾਂ ਨੂੰ ਵੀ ਅਧਿਕਾਰ ਦਵਾਤਾ ਜਾਏਗਾ ਜਲਦੀ। ਧੰਨਵਾਦ।
ਹਾਂਜੀ, ਮਲਕੀਤ ਜੀ ਸਾਡੇ ਨਾਲ ਮੌਜੂਦ ਹੈ, ਕੀ ਕਹਿਣਾ ਚਾਹੁੰਦੇ ਮਲਕੀਤ ਜੀ?
ਅੱਜ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਲੱਬ ਦੇ ਜਿਹੜੇ ਇਲੈਕਸ਼ਨਾਂ ਹੋ ਰਹੀਆਂ ਨੇ ਔਰ ਉਹਦੇ ਵਿੱਚ ਕਾਫੀ ਵੋਟਰਾਂ ਨੇ ਜਿਹੜਾ ਵਾ, ਪੱਤਰਕਾਰ ਵੋਟਰਾਂ ਨੇ ਆਪਣਾ ਮਤ ਦਾ ਜਿਹੜਾ ਦਾਨ ਕੀਤਾ, ਜਾਣੀ ਕਿ ਕਾਫੀ ਵੋਟਾਂ ਪਾਈਆਂ ਨੇ। ਤੇ ਹੁਣ ਟਾਈਮ ਲਗਭਗ ਚਾਰ ਵੱਜ ਚੁੱਕੇ ਨੇ ਤੇ ਇੱਕ ਘੰਟਾ ਹੋਰ ਆ ਤੇ ਉਹ ਉਹ ਜੋ ਵੀ ਉਮੀਦਵਾਰ ਜਿੱਤਣਗੇ, ਉਹ ਸਾਡੇ ਲਈ ਸਤਿਕਾਰਯੋਗ ਹੋਣਗੇ। ਤੇ ਇਸ ਵਾਰ ਬਹੁਤ ਹੀ ਅ, ਵੱਧ ਚੜ੍ਹ ਕੇ ਵੋਟਾਂ ਪਈਆਂ ਨੇ ਔਰ ਪੱਤਰਕਾਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵੀ ਰਿਹਾ ਹੈ। ਅਤੇ ਪ੍ਰਸ਼ਾਸਨ ਦੀ ਜੇ ਗੱਲ ਕਰੀਏ ਤਾਂ ਪ੍ਰਸ਼ਾਸਨ ਨੇ ਵੀ ਆਪਣਾ ਅ, ਵਧੀਆ ਜਿਹੜਾ ਵਾ ਯੋਗਦਾਨ ਅ, ਪਾਇਆ ਹੈ।
ਮਲਕੀਤ ਜੀ, ਕੀ ਲੱਗਦਾ ਵਾ ਕਿ ਵੈਬ ਚੈਨਲ ਵਾਲਿਆਂ ਤੇ ਯੂਟਿਊਬ ਵਾਲਿਆਂ ਨੂੰ ਉਹਨਾਂ ਨੂੰ ਉਹਨਾਂ ਦਾ ਹੱਕ ਮਿਲੇਗਾ?
ਦੇਖੋ, ਇਸ ਇਲੈਕਸ਼ਨ ਦੇ ਵਿੱਚ ਵੀ ਵੋਟਰਾਂ ਨੂੰ, ਵੈਬ ਚੈਨਲ ਵਾਲਿਆਂ ਨੂੰ ਅਤੇ ਆਰ ਐਨ ਆਈ ਮਨਜ਼ੂਰ ਸ਼ੁਦਾ ਅਖਬਾਰਾਂ ਨੂੰ ਅਧਿਕਾਰ ਦਿੱਤੇ ਗਏ ਸੀਗੇ। ਉਹ ਵੀ ਪੱਟੀ ਗਰੁੱਪ ਨੇ ਆਪਣੇ ਅ, ਮੰਗ ਅ, ਮੁੱਦਾ ਚੁੱਕਿਆ ਸੀਗਾ। ਇਸ ਕਰਕੇ ਅੱਗੇ ਵੀ ਜਿਹੜੇ ਕੁਝ ਰਹਿ ਗਏ ਨੇ ਵੈਬ ਚੈਨਲ ਵਾਲੇ, ਉਹਨਾਂ ਨੂੰ ਪੂਰੇ ਅਧਿਕਾਰ ਦਿੱਤੇ ਜਾਣਗੇ ਔਰ ਹਰ ਪੱਤਰਕਾਰ ਦੇ ਕੋਲ ਬਰਾਬਰ ਦੇ ਹੀ ਅਧਿਕਾਰ ਹੋਣਗੇ। ਔਰ ਇਸ ਕਰਕੇ ਅਸੀਂ ਇਹ ਜਿਹੜੀ ਆ ਗਰੁੱਪ ਜਿਹੜਾ ਤਿਆਰ ਕੀਤਾ ਹੈ ਔਰ ਇਹ ਗਰੁੱਪ ਜਿਹੜਾ ਸਾਰੇ ਪੱਤਰਕਾਰਾਂ ਦੀ ਅ, ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਵੱਧ ਚੜ੍ਹ ਕੇ ਜਿਹੜਾ ਵਾ ਕੰਮ ਕਰਨਗੇ। ਧੰਨਵਾਦ।